ਲਓ ਵੀ ਛਾ ਗਿਆ ਅੱਜ ਪੰਜਾਬ ਦਾ ਜੱਟ, ਪੰਜਾਬੀ ਪਹਿਰਾਵੇ ਦੇ ਵਿੱਚ ਦਿਲਜੀਤ ਦੋਸਾਂਝ ਪਹੁੰਚ ਗਿਆ ਗੁਜਰਾਤ। ਅੱਜ ਅਨੰਤ ਅੰਬਾਨੀ ਅਤੇ ਰਾਧਿਕਾ ਦੀ ਹੈ ਪ੍ਰੀ ਵੈਡਿੰਗ। ਪ੍ਰੀ ਵੈਡਿੰਗ ਦੇ ਵਿੱਚ ਲਾਊਗਾ ਰੌਣਕਾਂ ਪੰਜਾਬ ਦਾ ਜੱਟ। ਦਿਲਜੀਤ ਦੋਸਾਂਝ ਪੰਜਾਬੀ ਲੁੱਕ ਦੇ ਵਿੱਚ ਪਹੁੰਚਿਆ ਗੁਜਰਾਤ ਦੇ ਵਿੱਚ। ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਦੇ ਵਿੱਚ ਦਿਲਜੀਤ ਦੋਸਾਂਝ ਵੱਲੋਂ ਪਰਫਾਰਮ ਕੀਤਾ ਗਿਆ। ਉੱਥੇ ਸਟੇਜ ਦੇ ਉੱਪਰ ਜਦੋਂ ਕਰੀਨਾ ਕਪੂਰ ਆਈ ਤਾਂ ਦਿਲਜੀਤ ਨੇ ਕਿਹਾ, ਸਾਡੀ ਤਾਂ ਇਹੋ ਹੀ ਰਿਹਾਨਾ ਏ, ਲੋਕਾਂ ਦੀ ਹੋਊਗੀ ਰਿਹਾਨਾ, ਪਰ ਸਾਡੀ ਤਾਂ ਇਹੋ ਹੀ ਰਿਹਾਨਾ ਹੈ। ਇਹ ਗੱਲ ਜਦੋਂ ਦਿਲਜੀਤ ਦੋਸਾਂਝ ਵੱਲੋਂ ਕਹੀ ਗਈ ਸਟੇਜ ਦੇ ਉੱਪਰ ਤਾਂ ਲੋਕਾਂ ਵੱਲੋਂ ਪੂਰੀਆਂ ਤਾੜੀਆਂ ਮਾਰੀਆਂ ਗਈਆਂ ਤੇ ਫੁੱਲ ਸਵਾਗਤ ਕੀਤਾ ਗਿਆ ਦਿਲਜੀਤ ਦੋਸਾਂਝ ਦਾ। ਵੀਡੀਓ ਦੇਖ ਕੇ ਦਰਸ਼ਕੋ ਤੁਸੀਂ ਵੀ ਹੋ ਜਾਓਗੇ ਹੈਰਾਨ। ਦਿਲਜੀਤ ਨੇ ਕੀਤਾ ਕਰੀਨਾ ਕਪੂਰ ਨੂੰ ਇਹ ਮਜ਼ਾਕ, ਦੇਖੋ ਵੀਡੀਓ।
ਹੋਏਗੀ ਰਿਹਾਨਾ, ਹੋਏਗੀ ਬਿਯੋਂਸੇ, ਸਾਡੀ ਤਾਂ ਆਹੀ ਰਿਹਾਨਾ, ਆਹੀ ਬਿਯੋਂਸੇ। ਸੂਟ ਪਟਿਆਲਾ ਸ਼ਾਹੀ, ਚੁੰਨੀ ਤੇਰੀ ਬਲੈਕ, ਉਹ ਮੁੰਡੇ ਹੋ ਕੇ ਭਰ।
ਵੀਡੀਓ ਦੇਖ ਕੇ ਦਰਸ਼ਕੋ ਤੁਸੀਂ ਵੀ ਜ਼ਰੂਰ ਇੰਜੋਏ ਕੀਤਾ ਹੋਵੇਗਾ। ਅੱਜ ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਦੇ ਵਿੱਚ ਵੱਡੇ ਵੱਡੇ ਲੋਕ ਪਹੁੰਚੇ, ਜਿਸ ਦੇ ਵਿੱਚ ਫੇਸਬੁੱਕ ਦੇ ਮਾਲਕ ਮਾਰਕ ਜ਼ਕਰਬਰਗ ਵੀ ਮੌਜੂਦ ਸੀ। ਵੱਡੇ ਵੱਡੇ ਸੈਲੀਬ੍ਰਿਟੀ ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਦੇ ਵਿੱਚ ਹਾਜ਼ਰ ਹੋਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਵੱਡੇ ਲੋਕ, ਵੱਡੀਆਂ ਗੱਲਾਂ, ਜਿਸ ਦੇ ਵਿੱਚ ਵੱਡੇ ਵੱਡੇ ਕਲਾਕਾਰ ਮੌਜੂਦ ਸੀ, ਪਰ ਪੰਜਾਬ ਦਾ ਇੱਕੋ ਇੱਕ ਸਟਾਰ ਦਿਲਜੀਤ ਦੋਸਾਂਝ ਮੌਜੂਦ ਸੀ, ਜਿਸ ਨੇ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ। ਨੀਤਾ ਅੰਬਾਨੀ ਵੱਲੋਂ ਸਟੇਜ ਤੇ ਦਿਲਜੀਤ ਦੋਸਾਂਝ ਦੇ ਨਾਲ ਗੁਜਰਾਤੀ ਦੇ ਵਿੱਚ ਗੱਲਾਂ ਵੀ ਕੀਤੀਆਂ ਗਈਆਂ। ਅੱਗੋਂ ਦਿਲਜੀਤ ਦੋਸਾਂਝ ਨੇ ਜਵਾਬ ਵੀ ਦਿੱਤਾ, ਨੀਤਾ ਅੰਬਾਨੀ ਪੂਰੀ ਖੁਸ਼ ਹੋ ਗਈ। ਦਰਸ਼ਕੋ, ਜਦੋਂ ਨੀਤਾ ਅੰਬਾਨੀ ਦਿਲਜੀਤ ਦੇ ਨਾਲ ਗੱਲਾਂ ਬਾਤਾਂ ਕਰ ਰਹੀ ਸੀ ਤਾਂ ਪੂਰਾ ਹਾਲ ਤਾੜੀਆਂ ਦੇ ਨਾਲ ਗੂੰਜ ਉੱਠਿਆ। ਲਓ ਵੀ ਛਾ ਗਿਆ ਅੱਜ ਪੰਜਾਬ ਦਾ ਜੱਟ, ਪੰਜਾਬੀ ਪਹਿਰਾਵੇ ਦੇ ਵਿੱਚ ਦਿਲਜੀਤ ਦੋਸਾਂਝ ਪਹੁੰਚ ਗਿਆ ਗੁਜਰਾਤ। ਅੱਜ ਅਨੰਤ ਅੰਬਾਨੀ ਅਤੇ ਰਾਧਿਕਾ ਦੀ ਹੈ ਪ੍ਰੀ ਵੈਡਿੰਗ। ਪ੍ਰੀ ਵੈਡਿੰਗ ਦੇ ਵਿੱਚ ਲਾਊਗਾ ਰੌਣਕਾਂ ਪੰਜਾਬ ਦਾ ਜੱਟ। ਦਿਲਜੀਤ ਦੋਸਾਂਝ ਪੰਜਾਬੀ ਲੁੱਕ ਦੇ ਵਿੱਚ ਪਹੁੰਚਿਆ ਗੁਜਰਾਤ ਦੇ ਵਿੱਚ। ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਦੇ ਵਿੱਚ ਦਿਲਜੀਤ ਦੋਸਾਂਝ ਵੱਲੋਂ ਪਰਫਾਰਮ ਕੀਤਾ ਗਿਆ। ਉੱਥੇ ਸਟੇਜ ਦੇ ਉੱਪਰ ਜਦੋਂ ਕਰੀਨਾ ਕਪੂਰ ਆਈ ਤਾਂ ਦਿਲਜੀਤ ਨੇ ਕਿਹਾ, ਸਾਡੀ ਤਾਂ ਇਹੋ ਹੀ ਰਿਹਾਨਾ ਏ, ਲੋਕਾਂ ਦੀ ਹੋਊਗੀ ਰਿਹਾਨਾ, ਪਰ ਸਾਡੀ ਤਾਂ ਇਹੋ ਹੀ ਰਿਹਾਨਾ ਹੈ। ਇਹ ਗੱਲ ਜਦੋਂ ਦਿਲਜੀਤ ਦੋਸਾਂਝ ਵੱਲੋਂ ਕਹੀ ਗਈ ਸਟੇਜ ਦੇ ਉੱਪਰ ਤਾਂ ਲੋਕਾਂ ਵੱਲੋਂ ਪੂਰੀਆਂ ਤਾੜੀਆਂ ਮਾਰੀਆਂ ਗਈਆਂ ਤੇ ਫੁੱਲ ਸਵਾਗਤ ਕੀਤਾ ਗਿਆ ਦਿਲਜੀਤ ਦੋਸਾਂਝ ਦਾ। ਵੀਡੀਓ ਦੇਖ ਕੇ ਦਰਸ਼ਕੋ ਤੁਸੀਂ ਵੀ ਹੋ ਜਾਓਗੇ ਹੈਰਾਨ। ਦਿਲਜੀਤ ਨੇ ਕੀਤਾ ਕਰੀਨਾ ਕਪੂਰ ਨੂੰ ਇਹ ਮਜ਼ਾਕ, ਦੇਖੋ ਵੀਡੀਓ।
ਹੋਏਗੀ ਰਿਹਾਨਾ, ਹੋਏਗੀ ਬਿਯੋਂਸੇ, ਸਾਡੀ ਤਾਂ ਆਹੀ ਰਿਹਾਨਾ, ਆਹੀ ਬਿਯੋਂਸੇ। ਸੂਟ ਪਟਿਆਲਾ ਸ਼ਾਹੀ, ਚੁੰਨੀ ਤੇਰੀ ਬਲੈਕ, ਉਹ ਮੁੰਡੇ ਹੋ ਕੇ ਭਰ।
ਵੀਡੀਓ ਦੇਖ ਕੇ ਦਰਸ਼ਕੋ, ਤੁਸੀਂ ਵੀ ਜ਼ਰੂਰ ਇੰਜੋਏ ਕੀਤਾ ਹੋਵੇਗਾ। ਅੱਜ ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਦੇ ਵਿੱਚ ਵੱਡੇ ਵੱਡੇ ਲੋਕ ਪਹੁੰਚੇ, ਜਿਸ ਦੇ ਵਿੱਚ ਫੇਸਬੁੱਕ ਦੇ ਮਾਲਕ ਮਾਰਕ ਜ਼ਕਰਬਰਗ ਵੀ ਮੌਜੂਦ ਸੀ। ਵੱਡੇ ਵੱਡੇ ਸੈਲੀਬ੍ਰਿਟੀ ਅਨੰਤ ਅਤੇ ਰਾਧਿਕਾ ਦੀ ਪ੍ਰੀ ਵੈਡਿੰਗ ਦੇ ਵਿੱਚ ਹਾਜ਼ਰ ਹੋਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਵੱਡੇ ਲੋਕ, ਵੱਡੀਆਂ ਗੱਲਾਂ, ਜਿਸ ਦੇ ਵਿੱਚ ਵੱਡੇ ਵੱਡੇ ਕਲਾਕਾਰ ਮੌਜੂਦ ਸੀ, ਪਰ ਪੰਜਾਬ ਦਾ ਇੱਕੋ ਇੱਕ ਸਟਾਰ ਦਿਲਜੀਤ ਦੋਸਾਂਝ ਮੌਜੂਦ ਸੀ, ਜਿਸ ਨੇ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ। ਨੀਤਾ ਅੰਬਾਨੀ ਵੱਲੋਂ ਸਟੇਜ ਤੇ ਦਿਲਜੀਤ ਦੋਸਾਂਝ ਦੇ ਨਾਲ ਗੁਜਰਾਤੀ ਦੇ ਵਿੱਚ ਗੱਲਾਂ ਵੀ ਕੀਤੀਆਂ ਗਈਆਂ। ਅੱਗੋਂ ਦਿਲਜੀਤ ਦੋਸਾਂਝ ਨੇ ਜਵਾਬ ਵੀ ਦਿੱਤਾ। ਨੀਤਾ ਅੰਬਾਨੀ ਪੂਰੀ ਖੁਸ਼ ਹੋ ਗਈ। ਦਰਸ਼ਕੋ, ਜਦੋਂ ਨੀਤਾ ਅੰਬਾਨੀ ਦਿਲਜੀਤ ਦੇ ਨਾਲ ਗੱਲਾਂ ਬਾਤਾਂ ਕਰ ਰਹੀ ਸੀ ਤਾਂ ਪੂਰਾ ਹਾਲ ਤਾੜੀਆਂ ਦੇ ਨਾਲ ਗੂੰਜ ਉੱਠਿਆ।